ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੈਸਮੀਨ ਕੌਰ।
ਹਾਂ, ਪੰਜਾਬੀ ਆਉਣ ਲੱਗ ਪਈ ਇਹਨੂੰ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸਰ, ਤੁਸੀਂ ਲੜਕਿਆਂ ਦੀਆਂ ਵੀਡੀਓ ਜ਼ਿਆਦੀਆਂ ਪਾਉਂਦੇ ਜੇ ਤੇ ਲੜਕੀਆਂ ਦੀ ਘੱਟ ਪਾਉਂਦੇ ਜੇ। ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਥੋੜਾ ਕਈ ਵੇਲੇ ਟਾਈਮ ਸ਼ਾਰਟ ਹੋ ਜਾਂਦਾ ਵਾ। ਕੱਲ ਵੀ ਮੈਨੂੰ ਇੱਕ ਭੈਣ ਦਾ ਫੋਨ ਆਇਆ ਸੀ, ਉਹਦੇ ਨਾਲ ਥੋੜੀ ਬੈਕ ਪ੍ਰੋਬਲਮ ਸੀ, ਸਪਾਈਨ ਦੀ ਪ੍ਰੋਬਲਮ ਸੀ। ਫਿਰ ਉਹਨਾਂ ਨੂੰ ਪੁੱਛੀਦਾ ਵਾ ਕਿ ਤੁਹਾਡੇ ਜਿਹੜੇ ਬੇਬੀ ਆ ਉਹ ਕਿੰਨੇ ਆ, ਤੁਹਾਡੀ ਬਾਡੀ ਵਿੱਚ ਕੋਈ ਆਪਰੇਟ ਤਾਂ ਨਹੀਂ ਹੋਇਆ? ਉਹ ਫਿਰ ਜਦੋਂ ਡਾਕਟਰ ਇੰਜੈਕਸ਼ਨ ਲਾਉਂਦੇ ਆ ਨਾ ਕਿਸੇ ਵੇਲੇ ਸਰਦੀਆਂ ਵਿੱਚ, ਉਹ ਸਾਡਾ ਜਿਹੜੀ ਬੈਕ ਦੀ ਪੇਨ ਹੁੰਦੀ ਆ। ਇੱਕ ਆਪਾਂ ਬੈਕ ਦਾ ਤੇ ਇੱਕ ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈਗੀ ਆ, ਅਗਲਾ ਵਲੌਗ ਆਪਾਂ ਉੱਤੇ ਪਾਵਾਂਗੇ ਕਿ ਸਾਡਾ ਖਾਣਾ ਪੀਣਾ, ਤੁਰਨਾ ਫਿਰਨਾ, ਰਹਿਣਾ ਕਿੱਦਾਂ ਦਾ ਹੋਣਾ ਚਾਹੀਦਾ ਤੇ ਸਾਨੂੰ ਕਿਹੜੇ ਕਿਹੜੇ ਵਰਕਆਊਟ ਜਿਹੜੇ ਉਹਨਾਂ ਦੇ ਕਰਨੇ ਚਾਹੀਦੇ ਆ। ਅੱਜ ਦਾ ਜਿਹੜਾ ਆਪਾਂ ਵਲੌਗ ਬਣਾਉਣ ਜਾ ਰਹੇ ਆ, ਘਰ ਦੇ ਵਿੱਚ ਜਿਨ੍ਹਾਂ ਭੈਣਾਂ ਕੋ ਟਾਈਮ ਨਹੀਂ ਹੈਗਾ, ਅਨਮੈਰਿਡ ਹੈਗੀਆਂ ਵਾ, ਕਾਲਜ ਵੀ ਜਾਂਦੇ ਆ, ਕਈ ਡਿਊਟੀਆਂ ਕਰਦੀਆਂ, ਪਰ ਉਹ ਕਹਿੰਦੀਆਂ ਸਰ ਸਾਡੇ ਕੋਲ ਟਾਈਮ ਨਹੀਂ ਹੈਗਾ। ਟਾਈਮ ਵੈਸੇ ਜੇ ਕੱਢਣਾ ਹੋਵੇ ਨਿਕਲ ਜਾਂਦਾ, ਏਡੀ ਵੱਡੀ ਗੱਲ ਨਹੀਂ ਆ। ਚਲੋ ਫਿਰ ਵੀ ਆਪਾਂ ਇੱਕ ਵਲੌਗ ਬਣਾਉਣ ਜਾ ਰਹੇ ਹਾਂ, ਜਿਹੜੀਆਂ ਐਕਸਰਸਾਈਜ਼ ਆਪਾਂ ਘਰ ਕਰ ਸਕਦੇ ਹਾਂ। ਘਰ ਦੇ ਵਿੱਚ ਇੱਕ ਆਪਣੇ ਕੋਲ ਮੈਟ ਹੁੰਦਾ ਵਾ, ਨਹੀਂ ਮੈਟ ਹੈਗਾ ਚਾਦਰ ਵਿਛਾ ਲਓ, ਦਰੀ ਵਿਛਾ ਲਓ, ਕੁਝ ਵੀ ਕਰਕੇ ਉਹ ਵਾਲਾ ਆਪਣਾ ਵਰਕਆਊਟ ਕਰੋ ਤੇ ਥੋੜਾ ਆਰਟੀਫੀਸ਼ੀਅਲ ਸ਼ੂਗਰ ਸਵੀਟਸ ਵਗੈਰਾ, ਬਾਜ਼ਾਰ ਦਾ ਖਾਣਾ ਬੰਦ ਕਰੋ। ਰਿਜ਼ਲਟ ਤੁਹਾਨੂੰ ਬਹੁਤ ਵਧੀਆ ਆਊਗਾ। ਕਿਉਂਕਿ ਇੰਸਟਾਗ੍ਰਾਮ ਤੇ ਵੀਡੀਓ ਆਪਾਂ ਪਾਉਣੇ ਆ ਅੱਧੇ ਮਿੰਟ ਦੀ, 1 ਮਿੰਟ ਦੀ, 1.5 ਮਿੰਟ ਦੀ, ਉਹਦੇ ਵਿੱਚ ਵੱਡੀ ਵੀਡੀਓ ਪੈਂਦੀ ਨਹੀਂ ਆ। ਇਸ ਕਰਕੇ ਆਪਾਂ YouTube channel ਬਣਾਇਆ ਵਾ, ਇਹਦੇ ਵਿੱਚ ਆਪਾਂ 8, 10, 15 ਮਿੰਟ ਦੇ ਵਿੱਚ ਵੀਡੀਓ ਬਣਾ ਕੇ ਘਰ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ਾਂ ਕਰ ਸਕਦੇ ਆ ਤੇ ਆਪਾਂ ਪੂਰਾ ਫਿਟ ਰਹਿ ਸਕਦੇ ਆ। ਸਾਡੇ ਜੈਸਮੀਨ ਜੀ ਅੱਜ ਤੁਹਾਨੂੰ ਉਹ ਵਾਲੀਆਂ ਐਕਸਰਸਾਈਜ਼ਾਂ ਲਾ ਕੇ ਦੱਸਣਗੇ, ਥੋੜਾ ਇੰਗਲਿਸ਼ ਵਿੱਚ ਵੀ ਥੋੜਾ ਬੋਲਣਗੇ। You speak now English.
Okay. ਹਾਂਜੀ, today our vlog is all about home exercise. So for who they cannot come to the gym for doing workout, so for the age of 10 to 60 years old, you can do home exercise. Okay, so there's no need to any machines, any materials of the gyms. So today we are going to show you the home exercise workouts.
ਇਹਨੇ ਤੁਹਾਨੂੰ ਮੈਂ ਪੰਜਾਬੀ ਕਰਦਾ ਕਿਉਂਕਿ ਇੰਗਲਿਸ਼ ਮੇਰੀ ਬੜੀ ਹਾਈ ਆ। ਇਹ ਕਹਿੰਦੀ 10 ਸਾਲ ਤੋਂ ਲੈ ਕੇ 60 ਸਾਲ ਤੱਕ ਜਿਹੜੀਆਂ ਮੈਂ ਅੱਜ ਤੁਹਾਨੂੰ ਐਕਸਰਸਾਈਜ਼ਾਂ ਦੱਸਾਂਗੀ, ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀਆਂ, ਤੁਸੀਂ ਘਰ ਦੇ ਵਿੱਚ ਇਹ ਵਾਲੀਆਂ ਐਕਸਰਸਾਈਜ਼ਾਂ ਕਰ ਸਕਦੇ ਜੇ। Understand? My English is good?
Very good.
Very good. ਨਹੀਂ, ਵੈਰੀ ਗੁੱਡ ਨਹੀਂ ਆ, ਗੁੱਡ ਆ। ਵੈਰੀ ਗੁੱਡ ਨਹੀਂ ਹੋਈ, ਕਿਉਂਕਿ ਇੰਗਲਿਸ਼ ਤੇ ਮੈਨੂੰ ਪਤਾ ਬੋਲਣੀ ਬੜੀ ਸੌਖੀ, ਪਰ ਇਹਦਾ ਫਲੋ ਹੀ ਹੁੰਦਾ, ਹੌਲੀ ਹੌਲੀ ਆਪਾਂ ਸਿੱਖ ਜਾਣੀ ਆ। ਸਿੱਖਣ ਦਾ ਆਪਾਂ ਨੂੰ ਬੜਾ ਸ਼ੌਂਕ ਆ। ਫੋਨ ਚਲਾਉਣਾ ਸਾਨੂੰ ਸਾਈਕਲ ਸਾਹਿਬ ਨੇ ਸਿਖਾਤਾ, ਅੰਗਰੇਜ਼ੀ ਆਪਾਂ ਆਪਣੇ ਕੋਲ ਬੇਟੀ ਕੋਲ ਸਿੱਖ ਲੈਣੀ ਆ, ਕੋਈ ਚੱਕਰ ਨਹੀਂ ਆ। Now you start and do exercise. ਹਾਂ, first of all you warm up. ਹਾਂ, ਵਾਰਮ ਅਪ।
Okay, I'm going to show you
ਸਟਾਰਟ। ਜਿਨ੍ਹਾਂ ਦੀ ਏਜ ਆਪਣਾ 35, 40 ਆ, ਉਹ ਭਾਵੇਂ ਇਹ ਜਿਹੜੀ ਸਕੁਐਟ ਥੋੜਾ ਲਾਈਟ ਕਰ ਰਹੀ ਆ, ਉਹ ਨਾ ਕਰਨ। ਜਿਹੜੀਆਂ ਯੰਗ ਗਰਲ ਉਹ ਕਰ ਸਕਦੀਆਂ, ਉਹ ਜਸਟ ਸਿੰਪਲ ਵਾਰਮ ਅਪ ਕਰ ਸਕਦੇ ਇਦਾਂ ਦਾ ਜੰਪਿੰਗ ਲਾਈਟ ਲਾਈਟ। ਓਕੇ। ਹਾਂ, ਆਹ ਵਾਲੀ ਐਕਸਰਸਾਈਜ਼ ਕਰ ਸਕਦੇ ਆ।
Jumping jack.
Jumping, warm up, change, change, ਕਿਉਂਕਿ ਫਿਰ ਵਲੌਗ ਲੰਬਾ ਹੋ ਜਾਣਾ ਬੇਟਾ। ਚੇਂਜ, ਹਾਂ, 1, 2, ਨਾਲ ਨਾਲ ਕਰੀਏ ਨਾ। 1, 2, 1, 2, 1, 2, 1, 2, ਚੇਂਜ, ਚੇਂਜ। ਹਾਂ, 1-2 ਮਿੰਟ ਵਾਰਮ ਅਪ ਕਰਕੇ ਬਾਡੀ ਫਿਰ ਆਪਾਂ ਸਟਾਰਟ ਕਰਿਆ ਕਰਨਾ। ਬਾਕੀ ਮੇਨ ਗੱਲ 22 ਆਵਰਸ ਤੇ ਆ, 22 ਘੰਟੇ ਤੁਹਾਡਾ ਡਿਸਪਲਿਨ ਕੀ ਹੈਗਾ। ਆ ਵੇਖੋ, ਹੁਣ ਬਾਹਾਂ ਦੀ ਕਰ ਰਹੀ ਆ। ਵਧੀਆ ਵਧੀਆ। ਨਾਲ ਵੇਖੋ, ਲੋਅਰ ਤੇ ਵੀ ਕੈਮਰਾ ਮਾਰੋ, ਨਾਲ ਉਹ ਲੈਗਸ ਵੀ ਕਰ ਰਹੀ ਆ। ਵਾਰਮ ਅਪ ਐਕਸਰਸਾਈਜ਼ ਆ। ਹਾਂ, ਘਰ ਦੇ ਵਿੱਚ ਇੱਕ ਮਿਰਰ ਲਾ ਲਓ ਗਾੜੀ ਛੋਟਾ ਜਿਹਾ, ਥੋੜੀ ਸ਼ੀਸ਼ੇ ਨਾਲ ਵੀ ਤੁਹਾਡੀ ਮੋਟੀਵੇਸ਼ਨ ਜੀ ਥੋੜੀ ਨਾ, ਤੁਹਾਡਾ ਜਿਹੜਾ ਅੰਡਰਸਟੈਂਡਿੰਗ ਤੁਹਾਡੀ ਬਣੀ ਰਹਿੰਦੀ ਆ। ਹਾਂ, good, good. Shoulder, cervical, okay, change. ਹਾਂ, good, very good, very good, change, very good, change. ਜੇ ਆਪਾਂ ਪੇਟ ਆਪਣਾ ਨਹੀਂ ਹੈਗਾ, ਆਪਾਂ ਮੋਟੇ ਨਹੀਂ ਹੈਗੇ, ਵੈਸੇ ਵੀ ਇਹ ਵਾਲੀ ਐਕਸਰਸਾਈਜ਼ ਤੁਸੀਂ ਆਪਣੇ ਘਰ ਵਿੱਚ ਡੇਲੀ ਕਰ ਸਕਦੇ ਸਵੇਰੇ ਉੱਠ ਕੇ। ਹਾਂ, ਚੇਂਜ, ਮੋਰ ਵੈਰਾਈਟੀ। ਹਾਂ, ਇਹ ਵਾਲੀ ਐਕਸਰਸਾਈਜ਼ ਥੋੜੇ ਜਿਹੜੇ ਯੰਗਸਟਰ ਹੈਗੀਆਂ ਕੁੜੀਆਂ, ਉਹਨਾਂ ਵਾਸਤੇ ਈਜ਼ੀ ਆ। ਜਿਹੜੀਆਂ ਮੇਰੀਆਂ ਭੈਣਾਂ ਦੀ ਏਜ ਜ਼ਿਆਦੀ ਆ, ਉਹ ਅਜੇ ਅਵੋਇਡ ਰੱਖਣ। ਥਾਈ ਦੀ ਪ੍ਰੋਬਲਮ ਹੈ, ਥਾਈ ਤੇ ਫੈਟ ਆ, ਇਹ ਡੇਲੀ 115 ਕਰਨ। ਚੇਂਜ। ਸਪਾਈਨ ਦੇਖੋ, ਹਾਂ, ਚੇਂਜ। ਸਾਈਡ ਤੇ ਜਿਹੜੀ ਫੈਟ ਹੁੰਦੀ ਆ, ਸਾਈਡ ਵਾਲੀ ਐਕਸਰਸਾਈਜ਼। ਇਹ ਖੜੇ ਹੋ ਗਿਆ, ਫਿਰ ਆਪਾਂ ਤੁਹਾਨੂੰ ਮੈਟ ਤੇ ਦੱਸਾਂਗੇ ਮੈਟ ਤੇ ਕਿਹੜੀ ਐਕਸਰਸਾਈਜ਼ ਕਰਨੀ ਆ। ਹਾਂਜੀ ਮੇਰੀਓ ਭੈਣੋ, ਇੱਕ ਮਿੰਟ, ਵੇਟ, ਵੇਟ। ਹਰ ਘਰ ਦੇ ਵਿੱਚ ਮੈਟ ਇਸ ਤਰ੍ਹਾਂ ਦਾ ਹੁੰਦਾ ਵਾ। ਮੈਟ ਆਪਾਂ ਤਾਂ ਵਿਛਾਉਣੇ ਆ ਕਿ ਜਦੋਂ ਫਰਸ਼ ਤੇ ਆਪਾਂ ਇੱਕ ਤੇ ਠੰਡਾ ਲੱਗਦਾ, ਇਹ ਵੇਲੇ ਫਰਸ਼ ਚੁੱਭਦਾ। ਇਹ 400-500 ਰੁਪਏ ਦਾ ਯੋਗਾ ਮੈਟ ਆ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਜੇ। ਹੁਣ ਆਪਾਂ ਤੁਹਾਨੂੰ ਦੱਸਾਂਗੇ middle, lower, upper belly fat। ਕਿ ਮੁੜ ਕੇ ਕੀ ਕਰਦੀਆਂ, ਨੈਟ ਤੇ ਸਰਚ ਮਾਰਦੀਆਂ, Amazon ਤੇ, ਫਲਿੱਪਕਾਰਟ ਤੇ, ਕਿ ਬੈਲਟ ਕਿੰਨੇ ਦੀ ਆ। 2-2 ਹਜ਼ਾਰ ਬੈਲਟ ਤੇ ਖਰਚ ਕੇ ਮੁੜ ਕੇ ਵਿਆਹ ਸ਼ਾਦੀ ਤੇ ਆਪਾਂ ਜਾਣਾ ਹੁੰਦਾ, 10-10 ਹਜ਼ਾਰ ਦੇ ਆਪਾਂ ਕੱਪੜੇ ਸਵਾਏ ਹੁੰਦੇ ਆ ਤੇ ਮੁੜ ਕੇ ਆਪਾਂ ਨੂੰ ਸ਼ਰਮ ਆਉਂਦੀ ਆ। ਇਸ ਕਰਕੇ ਉਹ ਜਿਹੜਾ ਹੁੰਦਾ ਵਾ ਭੁਲੇਖਾ ਵਾ, ਉਹ ਆਪਾਂ ਕਿਸੇ ਦੀ ਅੱਖਾਂ ਵਿੱਚ ਘੱਟਾ ਪਾਉਣੇ ਆ, ਪਰ ਆਪਾਂ ਨੂੰ ਪਤਾ ਹੁੰਦਾ ਆਪਾਂ ਫਿੱਟ ਹੈਗੇ ਕਿ ਨਹੀਂ ਹੈਗੇ। ਉਸ 2000 ਦੀ ਬੈਲਟ ਨਾਲੋਂ 22 ਘੰਟੇ ਵਧੀਆ ਖਾਓ ਪੀਓ ਤੇ 1 ਘੰਟਾ ਵਰਕਆਊਟ ਕਰੋ ਤੇ ਤੁਹਾਨੂੰ ਉਹ ਬੈਲਟ ਦੀ ਲੋੜ ਨਹੀਂ ਪੈਣੀ। ਅੱਜ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਆਪਾਂ ਲੋਅਰ, ਮਿਡਲ, ਅੱਪਰ ਤੇ ਬੈਲੀ ਫੈਟ ਦੀ ਐਕਸਰਸਾਈਜ਼ ਆ। ਜਸਮੀਨ, 1, 2, 3, ਸਟਾਰਟ।
ਰੈਪੀਟੀਸ਼ਨ ਜਿੱਦਾਂ ਤੁਹਾਡੀ ਕਪੈਸਿਟੀ ਆ, ਹਰ ਬੰਦੇ ਦਾ ਮੈਟਾਬੋਲਿਕ ਸਿਸਟਮ ਵੱਖਰਾ ਹੁੰਦਾ, ਆਪਣੀ ਕਪੈਸਿਟੀ ਅਕੋਰਡਿੰਗ। ਜਿੱਦਾਂ ਆਪਾਂ ਛੋਟੇ ਹੁੰਦੇ ਪਹਿਲਾਂ ਪਾ ਪਾ, ਫਿਰ ਮਾਮਾ, ਤੇ ਉਸ ਤੋਂ ਬਾਅਦ ਹੀ ਆਪਾਂ ਫੁੱਫੜ ਕਹਿਣਾ ਸਿੱਖਦੇ ਆ। ਜਿੰਨਾ ਫਰੈਸ਼ ਹੈਗੇ ਆ, ਸਭ ਤੋਂ ਪਹਿਲਾਂ ਲਾਈਟ ਕਰੋ, 15-20 ਮਿੰਟ ਕਰੋ, ਰੈਪੀਟੀਸ਼ਨ 10-15 ਕਰੋ, ਮੁੜ ਕੇ ਡੇ ਬਾਈ ਡੇ ਵਧਾਈ ਜਾਓ। ਨਵੀਆਂ ਨਵੀਆਂ ਖੱਲੀਆਂ ਪੈਂਦੀਆਂ ਹੁੰਦੀਆਂ ਥੋੜ੍ਹੀਆਂ ਬਾਹਲੀਆਂ, ਉਹ ਫਿਰ ਆਪੇ ਠੀਕ ਹੋ ਜਾਂਦੀਆਂ। 15-20 ਦਿਨਾਂ ਬਾਅਦ ਬਾਡੀ ਦੀ ਆਪਣੇ ਜਿਹੜਾ ਵੀ ਘਰ ਦੇ ਵਿੱਚ ਲਾਈਟ ਤੇਲ ਹੈਗਾ ਮਾਲਿਸ਼ ਕਰੋ ਤੇ ਚੰਗਾ ਖਾਓ, ਚੰਗਾ ਪੀਓ ਤੇ ਨਾਲ ਨਾਲ ਐਕਸਰਸਾਈਜ਼ਾਂ ਵੇਖੀ ਜਾਓ। ਇਹ ਵਾਲੀਆਂ ਵਰਕਆਊਟ ਕਰੋ ਤੇ ਡਾਈਟ ਪਲਾਨ ਆਪਣਾ ਸੈੱਟ ਕਰੋ, ਜਿਹਦੇ ਕੋਲ ਮਰਜ਼ੀ ਪੁੱਛ ਕੇ ਕਰੋ, ਮੈਨੂੰ ਕਾਲ ਕਰਨੀ ਆ, ਫ੍ਰੀ ਆਫ ਕਾਸਟ ਆ ਤੇ ਬਾਡੀ ਫਿੱਟ ਹੋ ਜਾਏਗੀ। ਨਾਲੇ ਅਗਾੜੀ ਵਧੀਆ ਮੌਸਮ ਆ, ਜਿਹਨੇ ਰਿਡਿਊਸ ਕਰਨਾ, ਟਰਾਂਸਫਰਮੇਸ਼ਨ ਕਰਨੀ ਆ, ਅਗਾੜੀ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਵਧੀਆ ਪਸੀਨਾ ਨਿਕਲਣਾ ਤੇ ਤੁਹਾਡਾ ਐ ਕਚਰਾ ਨਿਕਲ ਨਿਕਲ ਕੇ ਬਾਹਰ ਜਾਣਾ। ਵਾਇਸ ਮੇਰੀ ਸੁਣਨੀ ਆ, ਵਰਕਆਊਟ ਜਦੋਂ ਵੇਖਣਾ ਭੈਣਾਂ ਨੇ ਤੇ ਜੈਸਮੀਨ ਨਾਲ ਦੇਖਣਾ। ਚਲੋ ਬੇਟਾ, ਤੁਸੀਂ ਕਰੀਓ ਸਟਾਰਟ। ਹਾਂ, ਸ਼ਾਬਾਸ਼। ਦੇਖੋ, ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਬਹੁਤ ਬਿਜ਼ੀ ਆ, ਪੈਸਾ ਵੀ ਹੈਗਾ ਵਾ, ਆਪਾਂ ਘਰ ਦੇ ਵਿੱਚ 1 ਘੰਟਾ ਵਰਕਆਊਟ ਕਰੀਏ, ਡਾਈਟ ਸਹੀ ਰੱਖੀਏ, ਕਿਉਂ ਨਾ ਫਿੱਟ ਹੋਈਏ? ਅੱਜ ਕੱਲ੍ਹ ਤਾਂ ਵੈਸੇ ਅੰਮ੍ਰਿਤਸਰ ਦੇ ਵਿੱਚ ਵੀ ਕੁੜੀਆਂ ਬਹੁਤ ਫਿੱਟ ਆ, ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਪਰ ਥੋੜ੍ਹਾ ਥੋੜ੍ਹਾ ਹੁਣ ਆਪਾਂ ਨਾਲ ਦੀ ਨਾਲ ਇੱਦਾਂ ਦੇ ਵਲੌਗ ਬਣਾਈ ਜਾਵਾਂਗੇ। ਜੇ ਆਪਾਂ ਪੰਜ ਵਲੌਗ ਮੁੰਡਿਆਂ ਦੇ ਬਣਾਵਾਂਗੇ, ਪੰਜ ਕੁੜੀਆਂ ਦੇ ਬਣਾਇਆ ਕਰਾਂਗੇ। ਸ਼ਾਬਾਸ਼, ਸ਼ਾਬਾਸ਼, ਕਮ ਔਨ, ਬਹੁਤ ਵਧੀਆ। ਚੇਂਜ। ਤੁਸੀਂ ਦੋ ਤਿੰਨ ਰੈਪੀਟੀਸ਼ਨ ਰੱਖੋ ਨਾ, ਕਿਉਂਕਿ ਫਿਰ ਵਲੌਗ ਲੰਬਾ ਹੋ ਜਾਂਦਾ। ਗੁੱਡ, ਗੁੱਡ, ਸ਼ਾਬਾਸ਼। ਜਦੋਂ ਉੱਪਰ ਨੂੰ ਜਾਣਾ, ਸਾਹ ਬਾਹਰ ਛੱਡਣਾ, ਥੱਲੇ ਆ ਕੇ ਸਾਹ ਭਰਨਾ। ਚੇਂਜ ਬੇਟਾ। ਸਿੰਗਲ ਸਿੰਗਲ ਲੈਗ ਰੇਜ਼, ਇਹ 'ਚ ਵੀ ਤੁਸੀਂ 1 2 1 2 1 2 1 2। ਗੱਲ ਫੇਰ ਉਹ ਆਈ ਨਹੀਂ ਆ, ਵੀਡੀਓ ਪਾ ਕੇ, ਵਲੌਗ ਪਾ ਕੇ ਕਿਸੇ ਨੇ ਪਤਲੇ ਨਹੀਂ ਹੋਣਾ, ਤੁਹਾਨੂੰ ਆਪਣਾ ਮਨ ਮਾਰਨਾ ਪੈਣਾ ਤੇ ਐਕਸਰਸਾਈਜ਼ ਕਰਨੀ ਪੈਣੀ ਆ। Glutes. Change. Single single hold ਕਰ ਲਓ, ਸਿੰਗਲ ਸਿੰਗਲ ਲੈਗ ਰੇਜ਼ ਕਰੋ। ਹਾਂ, ਸਿੰਗਲ ਸਿੰਗਲ, ਹਾਂ, the best exercise. ਹਾਂ, 15 ਰੈਪੀਟੀਸ਼ਨ ਉਧਰ, 15 ਉਧਰ। ਮੈਂ ਕਿਹਾ ਕਿਆ ਬਾਤ ਹੋ ਜਾਏਗੀ, ਐ ਹੋ ਜਾਏਗਾ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ। ਦੇਖੋ, ਨਵਾਂ ਨਵਾਂ ਜਿਹੜੇ ਫਰੈਸ਼ ਹੈਗੀਆਂ, ਨਵਾਂ ਨਵਾਂ ਔਖਾ ਲੱਗੂਗਾ, ਬਾਅਦ ਚ ਕੋਈ ਕੰਮ ਨਹੀਂ ਔਖਾ ਹੁੰਦਾ। ਤੁਹਾਡੀ ਨੀਂਦ ਸਹੀ ਚਾਹੀਦੀ ਆ। ਚੇਂਜ, ਬਸ 1-2 ਮਿੰਟ ਹੋਰ ਬਣਾਓ। ਚੇਂਜ। ਹਾਂ, ਥਾਈ ਦੀ ਫੈਟ ਵਾਸਤੇ ਆ ਜਿਹੜਾ ਅੰਦਰ ਫੈਟ ਹੁੰਦੀ ਆ, ਬੜੀ ਪ੍ਰੋਬਲਮ ਹੈਗੀ ਕੁੜੀਆਂ ਨੂੰ ਇਹਦੀ ਵੀ। ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਪਾਣੀ ਪੀਓ, ਉਸੇ ਵੇਲੇ ਲੰਮੇ ਨਾ ਪਾਓ, ਕੋਈ ਪ੍ਰੋਬਲਮ ਨਹੀਂ ਆਏਗੀ। ਹਾਂ, ਇਹ ਵੈਸੇ ਮਸ਼ੀਨ ਵੀ ਹੁੰਦੀ ਆ, ਜੇ ਕਿਸੇ ਕੋਲ ਮਸ਼ੀਨ ਨਹੀਂ ਹੈਗੀ, ਆਪਣੇ ਹੱਥਾਂ ਨਾਲ ਭਾਰ ਪਾ ਕੇ 2-4 ਕਿਲੋ, 5 ਕਿਲੋ ਵੇਟ ਕਰਕੇ ਇਹ ਵੀ ਕਰ ਸਕਦਾ। ਹਾਂ, ਆਹ ਥਾਈਜ਼ ਦੀ ਅੰਦਰਲੀ ਫੈਟ ਵਾਸਤੇ। ਚੇਂਜ ਬੇਟਾ।
Legs cycling. ਜੇ ਕਿਸੇ ਕੋਲ 3-4 ਹਜ਼ਾਰ ਰੁਪਈਆ ਨਹੀਂ ਹੈਗਾ ਸਾਈਕਲ ਵਾਸਤੇ, ਆਪਾਂ ਆਪ ਵੀ ਸਾਈਕਲ ਬਣਾ ਦੇ, ਆਪਣੀ ਬਾਡੀ 'ਚ ਬਹੁਤ ਕੁਝ ਹੈਗਾ। ਹਾਂ, ਪੁੱਠਾ ਸਾਈਕਲ। ਤੇ ਮੁੰਡਾ ਗਿਆ ਇੱਧਰ ਸਾਈਕਲ ਚਲਾ ਕੇ ਜਲੰਧਰ। ਸਾਈਕਲਿੰਗ, ਵਾਹ, ਬਹੁਤ ਕੁਝ ਦੱਸਤਾ ਅੱਜ ਵੈਸੇ। ਹੋਰ ਮੋਰ ਸਾਈਡ, ਸਾਈਡ ਦੱਸ ਦੋ ਹੁਣ। ਸਾਈਡਾਂ ਹੈ, ਹਾਂ, ਸਾਈਡ। ਹਾਂ, ਹੁਣ ਜਿਹੜੀਆਂ ਸਾਈਡਾਂ ਦੇ, ਆਪਣੀਆਂ ਵਾਲੀ ਸਾਈਡਾਂ ਦੇ ਫੈਟ ਹੁੰਦੀ ਆ, ਉਹਦੀ ਐਕਸਰਸਾਈਜ਼ ਨੋਟ ਕਰੋ। ਪੋਜੀਸ਼ਨ ਚੈੱਕ ਕਰਾਉਂਗਾ ਮੈਂ ਕੈਮਰਾਮੈਨ ਨੂੰ, ਪੋਜੀਸ਼ਨ ਚੈੱਕ ਕਰਨੀ ਪੂਰੀ ਆਪਾਂ। ਸਭ ਤੋਂ ਪਹਿਲਾਂ, ਹਾਂ, ਰਿਲੈਕਸ, ਚੇਂਜ। ਹਾਂ, ਗੁੱਡ, ਵੈਰੀ ਗੁੱਡ। ਧਿਆਨ ਨਾਲ, ਕਿਉਂਕਿ ਆਪਾਂ ਵਲੌਗ ਤਾਂ ਹੀ ਬਣਾ ਰਹੇ ਆ ਕਿ ਤੁਸੀਂ ਸਾਹਮਣੇ ਭਾਵੇਂ ਫੋਨ ਰੱਖ ਲਿਓ ਤੇ ਨਾਲ ਨਾਲ ਐਕਸਰਸਾਈਜ਼ ਕਰੀ ਜਾਓ, ਤੁਹਾਨੂੰ ਆਪੇ ਆ ਜਾਣੀ ਆ। ਵੈਰਾਈਟੀ ਤੇ ਬਹੁਤ ਜ਼ਿਆਦੀ ਆ, ਪਰ ਮੁੜ ਕੇ 2 ਘੰਟੇ ਆਪਾਂ ਵਲੌਗ ਲੰਬਾ ਹੋਣਾ, ਮੁੜ ਕੇ ਤੁਸੀਂ ਵੇਖਣਾ ਨਹੀਂ ਆ। ਰੈਪੀਟੀਸ਼ਨ ਦਾ ਖਿਆਲ ਰੱਖਣਾ, ਜਿੰਨੇ ਆਪਾਂ ਰਾਈਟ ਲਾਏ ਓਨੇ ਆਪਾਂ ਲੈਫਟ ਲਾਉਣੇ ਆ, ਇਹ ਚੀਜ਼ ਦਾ ਖਿਆਲ ਰੱਖਣਾ। ਇਹ ਨਾ ਹੋਵੇ ਇੱਕ ਸਾਈਡ ਤੁਹਾਡੀ ਪਤਲੀ ਹੋ ਜਾਏ ਤੇ ਦੂਜੀ ਐ ਕਰਕੇ ਬਾਹਰ ਹੋ ਜਾਓ, ਮੁੜ ਕੇ ਇਦਾਂ ਇਦਾਂ ਤੁਰੋ। ਇਹ ਵੀ ਧਿਆਨ ਰੱਖਣਾ ਜੀ, ਲੈਫਟ ਤੇ ਰਾਈਟ ਦਾ ਕੰਬੀਨੇਸ਼ਨ ਤੁਹਾਡਾ ਬਰਾਬਰ ਹੋਣਾ ਚਾਹੀਦਾ। ਚੇਂਜ, ਚੇਂਜ, ਹਾਂ, ਗੁੱਡ। ਇਹਨੂੰ ਆਪਾਂ ਕਹਿੰਦੇ ਆ ਟਵਿਸਟ। ਇਹ ਵਾਰਮ ਅਪ ਤੋਂ ਬਗੈਰ ਇਹ ਵਾਲਾ ਵਰਕਆਊਟ ਨਹੀਂ ਕਰਨਾ। ਇਹ ਵੀ ਸਾਈਡ ਵਾਸਤੇ ਆ। ਹਾਂ, ਬੈੱਡ ਟਵਿਸਟਰ। ਚੇਂਜ। ਸਿਰਫ ਦੋ ਐਕਸਰਸਾਈਜ਼ ਆਪਾਂ ਦੋ ਤਿੰਨ ਹੋਰ ਦੱਸਣੀਆਂ ਬਸ, ਫਿਰ ਅਗਲੇ ਵਲੌਗ ਦੇ ਵਿੱਚ। ਹਾਂ, ਬੈਲੀ ਫੈਟ ਵਾਸਤੇ ਸਭ ਤੋਂ ਬੈਸਟ ਦੀ ਬੈਸਟ ਐਕਸਰਸਾਈਜ਼ ਬੈਲੀ ਫੈਟ। ਬੜੀ ਪ੍ਰੋਬਲਮ ਹੁੰਦੀ ਕੁੜੀਆਂ ਨੂੰ ਕਿ ਸਰ, ਆਹ ਵੀ ਢਿੱਡ ਠੀਕ ਆ, ਆਹ ਵੀ ਠੀਕ ਆ, ਲੇਕਿਨ ਇੱਥੇ ਬੜੀ ਫੈਟ ਆ। ਬੈਲੀ ਫੈਟ ਬਹੁਤ ਜ਼ਿਆਦਾ ਪ੍ਰੋਬਲਮ ਆ। ਇਹ ਮੈਨ ਨੂੰ ਵੀ ਆ ਤੇ ਵੂਮੈਨ ਨੂੰ ਵੀ ਆ। ਹਾਂ, ਹੋਰ ਸਾਈਡ, ਇੰਨਾ ਕੁਝ ਦੱਸਣਾ, ਦੱਸੋ, ਦੱਸੋ। ਹਾਂ, ਮੋਰ, ਮੋਰ ਡੂ। ਵਾਹ ਜੀ ਵਾਹ, ਇਹ ਥੋੜੀ ਟਫ ਆ, ਜਿਹੜੀਆਂ ਥੋੜੀਆਂ ਪ੍ਰੋਫੈਸ਼ਨਲ ਹੈਗੀਆਂ ਉਹ ਕਰ ਸਕਦੀਆਂ। ਜਿਨ੍ਹਾਂ ਨੇ ਨਵਾਂ ਨਵਾਂ ਕਰਨਾ ਵਾ, ਉਹ ਇਹ ਐਕਸਰਸਾਈਜ਼ ਅਵਾਇਡ ਕਰਨ, ਕਿਉਂਕਿ ਥੋੜੀ ਟਫ ਐਕਸਰਸਾਈਜ਼ ਹੈਗੀ ਏ। ਚਲੋ, ਐਂਡ ਤੇ ਪਲੈਂਕ ਬਣਾ ਦਿਓ ਹੁਣ ਬਸ, ਅਗਲਾ ਵਲੌਗ ਫਿਰ ਦੱਸ ਦਾਂਗੇ ਆਪਾਂ। ਇੰਨਾ ਕੁ ਇਹਨਾਂ ਨੂੰ ਸਿੱਖਿਆ ਹੈ ਨਾ, ਅੱਜ ਪਹਿਲੇ ਦਿਨ ਹੀ ਆਪਾਂ 10ਵੀਂ ਜਮਾਤ ਪੜ੍ਹਾਤੀ ਤੇ ਫਿਰ ਕੀ ਆ, ਪਹਿਲਾਂ ਪ੍ਰੀ ਪਲਾਨ ਜਾਣਾ, ਫਿਰ ਨਰਸਰੀ, KG, UKG, ਫਿਰ ਫਸਟ ਕਲਾਸ ਦੇ ਵਿੱਚ। ਅਜੇ ਫਸਟ ਕਲਾਸ ਅਗਲੇ ਵਲੌਗ ਦੱਸਾਂਗੇ। ਆਹ ਵਾਲਾ ਪਲੈਂਕ ਆ, ਸਾਰੀ ਬਾਡੀ ਸਟ੍ਰੇਟ ਸਟਿਫ ਕਰਨੀ ਆ। ਲਾਸਟ ਵਿੱਚ ਤੁਹਾਡੀ ਕਪੈਸਿਟੀ ਅਕੋਰਡਿੰਗ 15 ਸੈਕਿੰਡ, ਅੱਧਾ ਮਿੰਟ, 1 ਮਿੰਟ ਆ ਪਲੈਂਕ ਬਣਾ ਕੇ ਫਿਰ ਆਰਾਮ ਦੇ ਨਾਲ ਉੱਠਣਾ। ਉਸ ਤੋਂ ਬਾਅਦ ਕੋਸੇ ਪਾਣੀ ਦੇ ਵਿੱਚ ਆਪਣਾ ਡਾਈਟ ਫੋਲੋ ਕਰੋ, ਠੀਕ ਆ। ਸਬਜ਼ੀਆਂ ਵਿੱਚੋਂ ਆਲੂ, ਚੌਲ, ਰਾਜਮਾ, ਮਾਂਹ ਦੀ ਦਾਲ, ਚਿੱਟੇ ਛੋਲੇ, ਵਾਈਟ ਸਬਜ਼ੀਆਂ ਅਵੋਇਡ ਕਰੋ। ਫਰੂਟ ਜੂਸ, ਸਬਜ਼ੀਆਂ, ਦਾਲਾਂ, salad. Please stand. Okay, finish. Okay, finish. Thank you very much. Rana The Rock Health Club channel ਆ, ਬਾਇਓ ਆਪਾਂ ਇੰਸਟਾਗ੍ਰਾਮ ਤੇ ਪਾਇਆ ਵਾ। ਸਾਰੀਆਂ ਭੈਣਾਂ, ਸਾਰੇ ਵੀਰ ਸਾਥ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਬੜਾ ਕੁਝ ਅੱਗੇ ਦੀ ਅੱਗੇ ਆਪਾਂ ਅਪਡੇਟ ਕਰਦੇ ਰਵਾਂਗੇ। ਲਾਸਟ ਵਿੱਚ ਜੈਸਮੀਨ ਜੀ ਤੁਹਾਡਾ thank you ਕਰਨਗੇ ਇੰਗਲਿਸ਼ ਦੇ ਵਿੱਚ। ਜੈਸਮੀਨ ਜੀ।
Don't forget to subscribe, comment, and share our videos on YouTube and Instagram page Rana The Rock Gym. We love you all.
Okay, bye bye, tata.
Bye.